ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੱਗੇ ਹਾਂ ਜੀ ਅੱਜ ਸਿੰਪਲ ਸਲਵਾਰ ਦੀ ਕਟਿੰਗ ਕਰਨ। ਠੀਕ ਹੈ ਜੀ, 2.5 ਮੀਟਰ ਮੇਰੇ ਕੋਲ ਕੱਪੜਾ ਹੈ, ਇਹਦੇ ਵਿੱਚ ਤੇ ਹੀ ਆਪਾਂ ਪੱਲੇ ਕੱਢਾਂਗੇ ਤੇ ਸਿੰਪਲ ਸਲਵਾਰ ਬਣਾਵਾਂਗੇ ਜੀ, ਬਿਲਕੁਲ ਸੌਖੇ ਤਰੀਕੇ ਨਾਲ। ਤੇ ਆਪਾਂ ਨੇ ਕੱਪੜਾ ਫੋਲਡ ਕਰ ਲਿਆ ਜੀ ਦੂਹਰਾ, ਤੇ ਆਹ ਡਬਲ ਫੋਲਡ ਆਪਾਂ ਨੇ ਪੱਲੇ ਕਰ ਲਿਆ ਜੀ ਸਲਵਾਰ ਦੇ। ਠੀਕ ਹੈ ਜੀ, 35 ਇੰਚ ਆਪਣੀ ਸਲਵਾਰ ਦੀ ਲੰਬਾਈ ਆ, 5 ਇੰਚ ਆਪਾਂ ਬੈਲਟ ਪਾਵਾਂਗੇ ਇਹਦੇ ਵਿੱਚ। ਤੇ 6 ਇੰਚ ਆਪਾਂ ਨੇ ਰੱਖਣੇ ਆ ਜੀ ਪੱਲਿਆਂ ਦੀ ਚੌੜਾਈ। ਠੀਕ ਹੈ ਜੀ, 31.5 ਇੰਚ ਆਪਾਂ ਪਾਵਾਂਗੇ ਪੱਲੇ। 8.5 ਇੰਚ ਆਪਾਂ ਨੇ ਮੂਰੀ ਤਿਆਰ ਰੱਖਣੀ ਹੈ ਜੀ ਇਹਦੀ, ਤੇ ਆਸਣ ਰੱਖਣਾ ਆਪਾਂ ਨੇ 9.5 ਇੰਚ। ਤੇ ਮੂਰੀ ਤੇ ਲੈ ਕੇ ਆਸਣ ਤੱਕ ਆਪਾਂ ਇਹ ਸਿਲਾਈ ਮਿਲਾ ਦਾਂਗੇ ਜੀ, ਮਾਰਕ ਨੂੰ ਮਿਲਾ ਦਾਂਗੇ ਜੀ ਇੱਦਾਂ। ਉਸ ਤੋਂ ਬਾਅਦ ਆਪਾਂ ਇਹਦੀ ਕਰ ਦਾਂਗੇ ਕਟਾਈ। ਤਾਂ ਆਪਾਂ ਇਹਦੀ ਕਟਾਈ ਕਰ ਦਾਂਗੇ ਜੀ। ਇੱਥੇ ਆਪਾਂ ਟੱਕ ਲਾ ਦਾਂਗੇ ਜੀ ਪੱਲਿਆਂ ਨੂੰ, ਇੱਦਾਂ ਹੀ ਆਪਾਂ ਫੜ ਕੇ ਇਹਨੂੰ ਸਿਲਾਈ ਲਾ ਦਾਂਗੇ, ਇਹਨੂੰ ਕੱਟਣ ਦੀ ਲੋੜ ਨਹੀਂ ਹੈਗੀ ਪੱਲਿਆਂ ਨੂੰ। ਠੀਕ ਹੈ ਜੀ, ਇੱਦਾਂ ਹੀ ਆਪਾਂ ਕੁੰਦੇ ਦੇ ਨਾਲ ਕੁੰਦਾ ਮਿਲਾ ਕੇ ਕਟਿੰਗ ਕਰ ਲਾਂਗੇ। ਇਹੀ ਕੁੰਦਾ ਚੱਕ ਕੇ ਆਪਾਂ ਦੂਜੇ ਕੁੰਦੇ ਦੇ ਉੱਪਰ ਰੱਖ ਦਾਂਗੇ। ਪਿੱਤੇ ਪੱਲਿਆਂ ਨੂੰ ਆਪਾਂ ਬਾਹਰਲੀ ਸਾਈਡ ਕੱਢ ਲਾਂਗੇ। ਇੱਦਾਂ ਆਪਾਂ ਉਹੀ ਕੁੰਦੇ ਦੇ ਉੱਪਰ ਵਿਛਾ ਲਾਂਗੇ ਜੀ ਇੱਦਾਂ ਚੰਗੀ ਤਰ੍ਹਾਂ ਕੱਪੜਾ। ਇੱਦਾਂ ਆਪਾਂ ਇਹਦੀ ਕਟਿੰਗ ਕਰ ਦਾਂਗੇ। ਬਿਲਕੁਲ ਸੌਖੀ ਹੈ ਜੀ ਇਹ ਸਲਵਾਰ ਬਣਾਉਣੀ। ਇੱਦਾਂ ਆਪਾਂ ਥੱਲੇ ਵੀ ਥੋੜ੍ਹਾ ਸਿੱਧਾ ਕਰ ਦਾਂਗੇ ਜੇ ਮਾੜਾ ਮੋਟਾ ਬਾਹਰ ਨੂੰ ਨਿਕਲ ਜਾਂਦਾ ਕੱਪੜਾ। ਠੀਕ ਹੈ ਜੀ, ਇੱਦਾਂ ਇਹਦੀ ਕਟਿੰਗ ਕਰ ਦਾਂਗੇ।
ਤੇ ਹੁਣ ਆਪਾਂ ਪੱਲਿਆਂ ਦੇ ਉੱਪਰ 1 ਇੰਚ ਦੀ ਕਾਟ ਪਾਵਾਂਗੇ, ਕਿਉਂਕਿ ਮੂਹਰੀ ਆਪਣੀ ਪੈਰ ਪਰ ਨਾ ਡਿੱਗੇ। ਇੱਦਾਂ ਆਪਾਂ 1 ਇੰਚ ਦੀ ਕਾਟ ਪਾ ਲਾਂਗੇ। ਤੇ ਇਹ ਆਪਣੇ ਕੋਲ ਬਚਿਆ ਤਾਂ ਕੱਪੜਾ ਉੱਪਰ ਤੇ, ਤੇ ਇਹਦੀ ਆਪਾਂ ਪਾਵਾਂਗੇ ਬੈਲਟ, 24 ਇੰਚ ਬੈਲਟ ਪਾਵਾਂਗੇ ਆਪਾਂ ਇਹਦੀ। 7.5 ਇੰਚ ਆਪਾਂ ਬੈਲਟ ਦੀ ਚੌੜਾਈ ਰੱਖਾਂਗੇ ਜੀ, ਕਿਉਂਕਿ 5 ਇੰਚ ਆਪਾਂ ਨੇ ਤਿਆਰ ਰੱਖਣੀ ਹੈ, 2.5 ਇੰਚ ਆਪਾਂ ਨੇ ਵੱਧ ਕੱਟ ਲੈਣੀ ਹੈ ਨੇਫਾ ਫੋਲਡ ਕਰਨ ਵਾਸਤੇ। ਤੇ ਆਪਾਂ ਨੇ ਇੱਧਰ ਤੇ ਬੰਦ ਵਾਲਾ ਪਾਸਾ ਵੀ ਕਟਿੰਗ ਕਰ ਲੈਣਾ। ਜੇ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਇਹ ਹੋ ਗਿਆ ਮੂਰੀਆਂ ਦਾ ਕੱਪੜਾ। ਧੰਨਵਾਦ ਜੀ।